ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਉੱਨਤਰਵਾਂ ਦਿਨ, ਪਚੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਬਾਬਾ ਬੰਤਾ ਸਿੰਘ ਜੀ ਦੀ ਦਸਤਾਰ ਵਰਗੀ ਦਸਤਾਰ ਸਜਾ ਕੇ ਦਿਖਾਣੀ ਹੈ। ਇਹਦੇ ਵਿੱਚ ਸਾਡਾ ਸਾਢੇ ਤਿੰਨ ਮੀਟਰ ਦਾ ਬੁੰਗਾ ਤੇ ਛੇ ਮੀਟਰ ਦਾ Dumalla sahib ਆ। Dumalla sahib ਦੇ ਕੱਪੜੇ ਨੂੰ ਖੋਲ ਕੇ ਗਿੱਲਾ ਕਰ ਲਵਾਂਗੇ ਤੇ ਉਸ ਤੋਂ ਬਾਅਦ ਪੂਣੀ ਕਰ ਲਵਾਂਗੇ ਤੇ ਇਸੇ ਤਰੀਕੇ ਨਾਲ ਹੀ ਬੁੰਗਾ ਸਾਹਿਬ ਨੂੰ ਗਿੱਲਾ ਕਰਨ ਤੋਂ ਬਾਅਦ ਪੂਣੀ ਕਰਾਂਗੇ ਤੇ ਬੁੰਗਾ ਸਾਹਿਬ ਨੂੰ ਸਜਾਉਣਾ ਸ਼ੁਰੂ ਕਰਾਂਗੇ। ਨਾਲ ਕੰਘਾ ਸਾਹਿਬ ਨੂੰ ਰੱਖ ਕੇ ਇਸ ਤਰੀਕੇ ਨਾਲ ਬੁੰਗਾ ਸਾਹਿਬ ਨੂੰ ਸਜਾ ਲਵਾਂਗੇ। ਸੰਪੂਰਨ Dumalla sahib ਦੇ ਦੋ ਕੋਰਨਰ ਜੋੜ ਕੇ ਸਿਰ ਨੂੰ ਢੱਕ ਕੇ ਪਹਿਲਾਂ ਤੁਸੀਂ ਇਸ ਪੱਲੇ ਨੂੰ ਗੋਲ ਘੁਮਾਉਣਾ ਹੈ, ਫਿਰ ਦੋਨੋਂ ਕੰਨ ਬਰਾਬਰ ਢੱਕਣੇ ਨੇ ਤੇ ਪਹਿਲੇ ਲੜ ਨੂੰ ਇਸ ਤਰੀਕੇ ਨਾਲ ਗੋਲ ਘੁਮਾਉਣਾ ਹੈ ਸਿੱਧਾ ਜਿਹਾ ਅਤੇ ਫਿਰ ਸਿਰ ਢੱਕ ਲੈਣਾ ਹੈ। ਦੂਜੇ ਪੱਲੇ ਤੋਂ ਅਸੀਂ ਤਿੰਨ ਤਿੰਨ ਲੜ ਬਣਾਉਣੇ ਨੇ ਇੱਕ ਲੜ ਦੇ। ਫਿਰ ਇਸੇ ਤਰੀਕੇ ਨਾਲ ਲੜਾਂ ਨੂੰ ਰੱਖ ਕੇ ਸਿਲਾਈ ਦੀ ਹੈਲਪ ਨਾਲ ਤੁਸੀਂ ਸਾਫ਼ ਕਰਨਾ ਸਾਰੇ ਪੇਚਾਂ ਨੂੰ। ਪਤਲੇ ਪਤਲੇ ਲੜ ਹੋਣੇ ਚਾਹੀਦੇ ਨੇ ਤੇ ਸਪੇਸ ਇਹਨਾਂ 'ਚ ਬਰਾਬਰ ਹੋਣੀ ਚਾਹੀਦੀ ਹੈ। ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ, ਤੇ ਹਰ ਇੱਕ ਚੀਜ਼ ਨੂੰ ਪੂਰੀ ਬਰੀਕੀ ਨਾਲ ਸਮਝਾਇਆ ਹੋਇਆ ਮੈਂ। ਫਿਰ ਸਿਲਾਈ ਫੇਰ ਕੇ ਸਾਰੇ ਪੇਚਾਂ ਨੂੰ ਬਰਾਬਰ ਕਰਾਂਗੇ ਦੋਨਾਂ ਹਿੱਸਿਆਂ ਤੋਂ, ਫਿਰ ਤੁਹਾਨੂੰ ਦਸਤਾਰ ਦੇ ਦਰਸ਼ਨ ਕਰਾਵਾਂਗੇ। ਤੇ ਰੋਜ਼ ਨਵੇਂ ਸਟਾਈਲ ਦੀ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।